ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਮੱਝਾਂ ਤੇ ਮੱਘਰ ਦੇ। ਹਾਂ, ਫਿਰ ਉਹੀ ਖੋਲੀਆਂ ਤੇ ਆਵਾਂ।
ਆਪਾਂ ਬਾਈ ਜੀ, ਆਪਾਂ ਤੁਹਾਡੇ ਨਾਲ ਅੱਜ ਗੱਲ ਲੱਗਿਆ ਕਰਨ ਮਾਨਕ ਮਾਜਰੇ ਖੜੇ ਆ, ਜ਼ਿਲ੍ਹਾ ਮਲੇਰਕੋਟਲਾ।
ਅੱਛਾ, ਮਾਨ ਤੇ ਕੀ ਨਾਮ ਆ ਵੀਰੇ?
ਜ਼ਿਲ੍ਹਾ ਮਲੇਰਕੋਟਲਾ ਬਾਈ, ਤੁਸੀਂ ਜਾਣਦੇ ਹੋ ਬਾਕੀ ਬਾਈ ਨੂੰ ਸਾਰੇ।
ਬਲਵਿੰਦਰ ਸਿੰਘ।
ਖੋਲੀਆਂ ਬਣਾਉਂਦਾ ਗਾ ਬਾਈ ਵਧੀਆ ਹੈਵੀ ਬੱਕਰੀਆਂ ਵਾਸਤੇ। ਆਪਾਂ ਅੱਜ ਬਾਈ ਜੀ ਤੁਹਾਡੇ ਨਾਲ ਗੱਲ ਕਰਾਉਂਦੇ ਆ। ਪੰਮਾ ਬਾਈ ਆਪਣਾ ਮੰਡੀਆਂ ਤੇ ਖੋਲੀਆਂ ਵੀ ਲੈ ਕੇ ਜਾਂਦਾ ਗਾ, ਬਾਕੀ ਬਾਈ ਲਵੇ ਬੱਕਰੀਆਂ ਵੀ ਨੇ।
82 645 62 034। ਬਾਈ ਦਾ ਨੰਬਰ
ਗੱਲਬਾਤ ਕਰਾਉਂਦੇ ਆ ਬਾਈ ਜੀ ਨਾਲ।
ਹਾਂ ਜੀ।
ਹਾਂਜੀ ਬਾਈ, ਆਪਾਂ ਅੱਜ ਆਏ ਆ ਬਾਈ ਲਵੇ, ਪੰਮੇ ਲਵੇ ਖੋਲੀਆਂ ਲੈਣ ਆਪਣੇ ਬੱਕਰੀਆਂ ਵਾਸਤੇ। ਆਹ ਦੇਖੋ ਬਾਈ ਜੀ, ਆਪਣਾ ਕਹਿੰਦਾ ਉਰੇ ਲੈ ਬਾਈ ਜੀ, ਲਵੇ ਦਿਖਾ ਦਿਓ। ਆਪਣਾ ਬਾਈ ਜੀ ਦੇਖੋ ਆਰਡਰ ਲੱਗ ਰਹੇ ਨੇ ਲਿਖਣ ਸਾਰਾ। ਆਪਣੇ ਤਿੰਨ ਖੋਲਿਆਂ ਲੈਤੇ ਨੇ ਬਾਈ ਜੀ ਤੋਂ। ਇਹਦਾ ਬਾਈ ਜੀ ਨਾਂ ਕਹਿੰਦਾ ਬੜਾ ਮਸ਼ਹੂਰ ਹੈਗਾ ਬਾਈ ਦਾ। ਥੱਲੇ ਨੂੰ ਬਹਿ ਜਾਓ। ਨਾਂ ਬਹੁਤ ਮਸ਼ਹੂਰ ਆ ਬਾਈ ਦਾ, ਪੰਮੇ ਦਾ, ਮਾਨਕ ਮਾਜਰਾ ਨਾ ਬਾਈ ਜੀ।
ਹਾਂਜੀ, ਬਾਤ ਮਾਨਕ ਮਾਜਰਾ।
ਹਾਂਜੀ ਬਾਈ ਜੀ, ਤੁਸੀਂ ਵੀ ਡਿਟੇਲ ਦੇ ਦਿਓ ਆਪਣੇ ਬਾਈ ਦਾ।
ਮਾਨਕ ਮਾਜਰਾ ਪਿੰਡ ਹੈ ਵੀਰੇ ਆਪਣਾ। ਹੋ ਗਏ ਆਪਾਂ ਨੂੰ 17 ਸਾਲ ਹੋ ਗਏ ਵੀਰੇ ਖੋਲੀਆਂ ਤਿਆਰ ਕਰਦੇ ਆ।
ਠੀਕ ਓਕੇ ਬਾਈ ਜੀ, ਠੀਕ ਹੈ ਬਾਈ।
ਠੀਕ ਹੈ ਨਾ? ਕੋਈ ਠੱਗੀ ਵਾਲਾ ਮਾਲ ਹੀ ਦਵਾਂਗੇ, ਠਣਕਾ ਕੇ ਅਗਲੇ ਨੂੰ ਮਾਲ ਦਿੰਦੇ ਆ।
ਓਕੇ ਜੀ।
ਵੇਚ ਕੇ ਐਨ ਵੀਰੇ ਤੈਨੂੰ ਤਸੱਲੀ ਕਰਾਈ ਆ, ਸਾਰਾ ਸਮਾਨ ਤੈਨੂੰ ਦਿਖਾਇਆ।
ਓਕੇ ਬਾਈ ਜੀ।
ਮਾਲ ਕੋਈ ਦੂਆ ਲੈਣਾ, ਹਲਕਾ ਮਾਲ ਲੈਣਾ, ਹੌਲੀ ਮੁੱਲ ਦੀਆਂ ਲੈਣੀਆਂ ਨੇ, ਉਹ ਜਿਹੀਆਂ ਵੀ ਤਿਆਰ ਕਰਦੇ ਹਾਂ ਅਸੀਂ। ਆ ਲੈਣਾ ਤਾਂ ਉੱਥੇ ਬਹੁਤ ਸਸਤੀ ਆ, ਖੋਲੀ ਦਿੰਦਾ ਫਲਾਣੇ ਦਾ ਮੈਂ ਨਹੀਂ ਉਹ ਸਸਤੀ, ਫਿਰ ਸਸਤੀ ਵਾਲੀ ਮਿਲਦੀ ਹੈ ਵੀਰੇ।
ਓਕੇ ਠੀਕ ਹੈ ਜੀ।
ਉਹ ਜਿਹਾ ਮਾਲ ਮਿਲਦਾ ਸਸਤੀ ਹੈ।
ਓਕੇ
ਜਿਹਨੇ ਵਧੀਆ ਹੈਵੀ ਖੋਲੀਆਂ ਕਰਾਉਣੀਆਂ ਨੇ, ਵਧੀਆ ਕੁਆਲਿਟੀ ਦਾ ਦੀਆਂ, ਤਾਂ ਉਹ ਦੁਕਾਨ ਤੇ ਆ ਕੇ ਮਿਲਦੀ ਹੈ।
ਓਕੇ ਓਕੇ ਜੀ।
ਠੀਕ ਹੈ ਨਾ ਵੀਰੇ? ਇਸ ਕਰਕੇ ਮੈਂ ਤੁਹਾਨੂੰ ਆਇਆ, ਤੁਸੀਂ ਕਿੰਨਾ ਪੁੱਛ ਕੇ ਆਏ, ਤੁਹਾਨੂੰ ਸਾਰਿਆਂ ਨੇ ਦੱਸਤਾ ਵੀ ਫਲਾਣੇ ਪਿੰਡ ਬਣਦੀਆਂ ਨੇ।
ਓਕੇ ਜੀ।
ਕਈ ਬੰਦੇ ਤੋਂ ਹੋਰ ਪਿੰਡ 'ਚ ਵੀ ਪੁੱਛ ਲਓ, ਤੁਸੀਂ ਕਹਿਣਗੇ ਮਾਨਕ ਮਾਜਰੇ ਜਾਓ, ਤੁਹਾਨੂੰ ਦੱਸਣਗੇ।
ਹਾਂਜੀ। ਓਕੇ ਓਕੇ ਜੀ।
ਕਿਉਂ ਆਪਾਂ ਰੱਬ ਤੋਂ ਡਰਦੇ ਆ ਵੀਰੇ, ਆਪਾਂ ਕੁਆਲਿਟੀ ਵਧੀਆ ਦੇਣੀ ਅਗਲੇ ਨੂੰ। ਕਿਉਂ ਅਗਲੇ ਨੇ ਇੱਕ ਵਾਰੀ ਚੀਜ਼ ਖਰੀਦਣੀ ਹੈ।
ਦੇਣੀ ਹੈ, ਸਹੀ ਗੱਲ ਹੈ ਨਾ।
ਠੀਕ ਹੈ ਨਾ?
ਠੀਕ ਆ ਬਾਈ।
ਐ ਨਹੀਂ ਹੈਗਾ ਵੀ ਬਾਰ-ਬਾਰ ਪੈਸੇ ਲਾਉਣ ਦੇ ਯਾਰ, ਉਹ ਗੱਲ ਥੋੜ੍ਹਾ। ਕੁਆਲਿਟੀ ਦੇ ਚੀਜ਼ ਖੜੀ ਵੀ ਸੋਹਣੀ ਲੱਗੇ, ਬਾਕੀ ਸਾਫ਼ ਸਫਾਈ ਦਾ ਵੀਰੇ ਫੁੱਲ ਧਿਆਨ ਰੱਖਣਾ ਪੈਂਦਾ ਸਾਰਾ।
ਓਕੇ,
ਕਿਉਂ ਪਸ਼ੂ ਬੇਜਾਨਵਰ ਹੁੰਦਾ, ਆਪਣੇ ਝਰੀਟ ਲੱਗੂ ਆਪਾਂ ਤਾਂ ਦੱਸ ਦਾਂਗੇ ਵੀ ਯਾਰ ਆਹ ਰੋਜ਼ ਝਰੀਟ ਲੱਗੀ ਮੇਰੇ ਹਨਾ, ਜਾਂ ਉਹ ਲੱਗੀ ਮੇਰੇ, ਇਹ ਸਾਫ਼ ਸਫਾਈ ਇਹਦੀ ਫੁੱਲ ਲੱਗਦੀ ਬੈਲੈਂਸ ਵੀ ਬੇਜ਼ਬਾਨ ਦੇ ਲੱਗੇ ਨਾ।
ਦੱਸ ਦਾਂਗੇ ਨਾ। ਠੀਕ ਹੈ ਜੀ ਗੱਲ। ਓਕੇ ਓਕੇ, ਠੀਕ ਆ ਬਾਈ ਜੀ।
ਠੀਕ ਹੈ ਨਾ?
ਬਾਈ ਗੱਲ ਇੱਕ ਇਹ ਵੀ ਆ, ਬਾਈ ਕਹਿੰਦਾ ਆਪਣੇ ਆਏ ਦਾ ਫਾਇਦਾ ਵੀ ਕਰਦਾ, ਤੁਸੀਂ ਇਹ ਵੀ ਨਾ ਸੋਚਿਓ ਕਿੰਨਾ ਕੁ ਆਪਾਂ ਬਾਈ ਨੂੰ ਦੱਬ ਲਾਏ ਓਨਾ ਕੁ ਦੱਬਿਆ ਜਾਂਦਾ ਗਾ। ਕਈਆਂ ਚੀਜ਼ ਤੁਸੀਂ ਕਹੋਗੇ ਉਈਆਂ ਹੀ ਚੀਜ਼ ਮਿਲ ਜੂ ਬਾਈ ਤੁਹਾਨੂੰ।
ਹਾਂਜੀ,
ਠੀਕ ਆ ਬਾਈ ਲਵੇ ਮਾਲ ਤਿੰਨੇ ਪ੍ਰਕਾਰ ਦਾ ਹੈਗਾ ਬਾਈ ਜੀ। ਜੇ ਤਾਂ ਇਦੋਂ ਵੀ ਵਧੀਆ ਬਣਾਉਣਾ ਉਹ ਵੀ ਬਣਾ ਦਿੰਦੇ ਨੇ, ਘਟੀਆ ਬਣਾਉਣਾ ਬਾਈ ਉਹ ਵੀ ਬਣ ਜਾਊਗਾ।
ਉਹ ਵੀ ਬਣ ਜੂਗਾ ਜੀ। ਹਾਂਜੀ, ਵੈਸੇ ਘਟੀ ਵਾਲੀ ਦੀ ਸਲਾਹ ਕਿਸੇ ਨੂੰ ਦਿੰਦੇ ਨਹੀਂ, ਘਟੀ ਵਾਲਾ ਤਾਂ ਬਸ ਹਾਂ ਹਾਂ ਮਿਲ ਜੂਗਾ,
ਠੀਕ ਆ ਗੱਲ। ਦਿੰਦੇ ਨਹੀਂ ਹੈਗੇ। ਚਲੋ ਚਲੋ ਜੇ ਗੱਲ ਕਈ ਗੱਲ ਬਾਈ ਜੀ ਕੋਈ ਵੇਚਣ ਵਾਸਤੇ ਵੀ ਆਉਂਦਾ ਬਾਈ, ਤੁਹਾਨੂੰ ਵੇਚਣ ਵਾਸਤੇ ਮਾਲ ਵੀ ਮਿਲ ਜੂ। ਜੇ ਬਾਈ ਤੋਂ ਤੁਸੀਂ ਨੇ ਕਿਹੜਾ ਚੀਜ਼ ਬਣਵਾ ਕੇ ਗਾਹਾਂ ਵੇਚਣੀ, ਸੇਲ ਕਰਨੀ ਆ, ਆਪਣੇ ਰੁਜ਼ਗਾਰ ਚਲਾਉਣਾ, ਉਹ ਵੀ ਬਾਈ ਜੀ ਆਪਣਾ ਬਾਈ ਜੀ ਕਰ ਦੇਣਗੇ ਕੰਮ।
ਸੇਲ ਕਰਨੀ ਆ, ਉਹ ਵੀ ਮਿਲ ਜੂਗਾ। ਹਾਂਜੀ ਹਾਂਜੀ, ਉਹ ਵੀ ਅਸੀਂ ਅਗਲੇ ਨੂੰ ਉਹ ਚੀਜ਼ ਬਣਾ ਕੇ ਦੇਵਾਂਗੇ ਵੀ ਅਗਲੇ ਨੇ ਵੀ ਦੋ ਪੈਸੇ ਬਚਣ ਤੇ ਸਾਨੂੰ ਵੀ ਦੋ ਪੈਸੇ ਬਚਣ।
ਜੀ ਚਾਰ। ਓਕੇ ਬਾਈ ਜੀ।
ਜੇ ਅਗਲੇ ਨੂੰ 200 ਰੁਪਏ ਬਚਦਾ ਇੱਕ ਖੋਲੀ 'ਚ ਤਾਂ ਸਾਨੂੰ ਵੀ 100 150 ਬਚੇ, ਅਗਲਾ ਵੀ 200 ਕਮਾਵੇ, ਸਾਨੂੰ ਵੀ 200 ਕਮਾਈ ਜਾ ਕਿ ਇੱਕ ਖੋਲੀ ਮਗਰ 200 ਰੁਪਏ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ ਵੀਰੇ, ਕਿਉਂ ਇੰਨਾ ਮਿਹਨਤ ਕਰਦੇ ਆ ਖੋਲੀ ਤੇ, ਕੋਈ ਖਾਸ ਵੱਡੀ ਗੱਲ ਨਹੀਂ।
ਓਕੇ ਬਾਈ ਜੀ, 200 ਮਿਲੇ। ਠੀਕ ਆ ਬਾਈ, ਖਾਸ ਨਹੀਂ, ਸਹੀ ਗੱਲ ਹੈ ਬਾਈ, ਮਿਹਨਤ ਕਰਦੇ ਆ ਬਾਈ। ਅਸੀਂ ਕਿ ਨਾ ਅਸੀਂ ਸਪੈਸ਼ਲ ਭੇਜਿਆ ਮੱਘਰ ਨੇ, ਮਹਿਲਾ ਵਾਲਾ ਮੱਘਰ ਤੁਸੀਂ ਬਾਈ ਜੀ ਜਾਣਦੇ ਹੋਵੋਗੇ, ਬਹੁਤ ਮਸ਼ਹੂਰ ਬੰਦਾ ਹੈਗਾ ਬੱਕਰੀਆਂ ਦੇ ਵਿੱਚ, ਵਪਾਰੀ ਵੀ ਆ, ਬੱਕਰੀਆਂ ਵੀ ਰੱਖਦਾ।
ਲੰਬਾ ਜਿਹਾ ਬੰਦਾ ਬਹੁਤ ਵੱਡਾ, ਛੋਟੀ ਦਾ ਬੰਦਾ।
ਹਾਂ, ਲੰਬਾ ਹੀ ਐ ਚੋਟੀ ਦਾ ਬੰਦਾ। ਉਹਦੀ ਉਮਰ ਐ ਲੱਗਦੀ 70 ਤੋਂ 90 ਸਾਲ ਦੇ ਲਵੇ ਲਾਉਣੇ, 90 ਦੇ ਲਵੇ ਲਾਉਣੇ ਹੋ ਗਈ, ਹਜੇ ਵੀ ਬੜਕ ਮਾਰਦਾ।
ਵਧੀਆ ਮਾਲ, ਬਹੁਤ ਕੁਆਲਿਟੀ ਦਾ ਮਾਲ ਵੇਚਦਾ, ਵਧੀਆ ਮਾਲ ਵੇਚਦਾ।
ਹਾਂ, ਬੜਕ ਮਾਰਦਾ, ਬਹੁਤ ਵਿਕਦਾ।
ਵੈਸੇ ਬੰਦੇ ਦਾ ਮਾਲ ਬਹੁਤ ਵਿਕਦਾ ਉਹਦਾ। ਹਾਂ,
ਅਸੀਂ ਬਾਈ ਜੀ ਉਹਨੇ ਸਪੈਸ਼ਲ ਭੇਜਿਆ। ਤੁਸੀਂ ਵੀ ਬਾਈ ਜੇਕਰ ਨਾ ਕਿਸੇ ਬਾਈ ਨੂੰ ਬੱਕਰੀਆਂ ਵਾਸਤੇ ਖੁਰਲੀਆਂ ਦੀ ਲੋੜ ਹੋਵੇ, ਆਪਣਾ ਕਿਹੜਾ ਪਿੰਡ ਬਾਈ?
ਮਾਨਕ ਮਾਜਰਾ ਵੀਰੇ, ਜ਼ਿਲ੍ਹਾ ਮਲੇਰਕੋਟਲਾ ਪੈਂਦਾ ਵੀਰੇ, ਪਿੰਡ ਮਾਨਕ ਮਾਜਰਾ ਪੈਂਦਾ।
ਮਾਨਕ ਮਾਜਰੇ ਬਾਈ ਜੀ ਪਹੁੰਚ ਕੇ ਤੁਸੀਂ ਜ਼ਿਲ੍ਹਾ।
ਜਦ ਤੁਸੀਂ ਮਲੇਰਕੋਟਲੇ ਆ ਗਏ, ਮਲੇਰਕੋਟਲੇ ਯਾਰ ਨਾਭਾ ਰੋਡ ਦੇ ਯਾਰ ਧੂਰੀ ਰੋਡ ਦੇ ਵਿਚਾਲੇ ਪਿੰਡ ਪੈਂਦਾ ਹੈ।
ਠੀਕ ਹੈ ਜੀ। ਓਕੇ ਜੀ।
ਮਲੇਰਕੋਟਲੇ ਤੋਂ 4 ਕਿਲੋਮੀਟਰ ਦੂਰ ਤੇ ਹੈ।
ਓਕੇ।
ਨਾਭਾ ਰੋਡ ਤੋਂ ਪੈਂਦਾ ਹੈਗਾ 2 ਕਿਲੋਮੀਟਰ ਤੇ, 1.5-2 ਕਿਲੋਮੀਟਰ ਤੇ, ਤੇ ਇੱਧਰੋਂ ਜਾਂ ਧੂਰੀ ਰੋਡ ਕਦੀ ਲਾਉਣੇ ਹੋ ਤੁਸੀਂ ਤਾਂ ਵੀ 2-2.5 ਕਿਲੋਮੀਟਰ ਤੇ ਪੈਂਦਾ।
ਓਕੇ ਜੀ। ਓਕੇ।
ਹਾਂਜੀ ਜੀ, ਮੋਬਾਈਲ ਨੰਬਰ ਬੋਲੋ ਜੀ।
ਹਾਂਜੀ।
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ 88729 45919। ਜੇ ਕਿਸੇ ਨੇ ਵੀ ਆਪਾਂ ਨੂੰ ਲਵੇ ਲਾਉਣਾ ਹੋਊਗਾ ਤਾਂ ਸੰਪਰਕ ਕਰਕੇ ਅਗਲਾ ਫੋਨ ਕਰ ਲੈਂਦਾ ਵੀ ਕਿੱਥੋਂ
ਓਕੇ ਜੀ।
ਇੱਕ ਵਾਰੀ ਦੁਬਾਰਾ ਫਿਰ ਬੋਲੋ ਜੀ।
ਕੁ ਮੁੜੀਏ ਅਸੀਂ, ਫਿਰ ਅਸੀਂ ਅਗਲੇ ਨੂੰ ਦੱਸ ਦਿੰਦੇ ਹਾਂ। ਹਾਂਜੀ, ਜੇ ਤੁਸੀਂ ਮਲੇਰਕੋਟਲੇ ਆ ਗਏ, ਮਲੇਰਕੋਟਲੇ ਦਾ ਜਿਹੜਾ ਗੰਦੇ ਨਾਲੇ ਦਾ ਪੁਲ ਆ, ਉਹਦੇ ਉੱਤੋਂ ਸੜਕ ਸਿੱਧੀ ਆਪਣੇ ਪਿੰਡ ਨੂੰ ਆਉਂਦੀ ਹੈ ਧੂਰੀ ਰੋਡ ਵਾਲੇ।
ਓਕੇ। ਓਕੇ ਜੀ। ਬਾਈ ਜੀ, ਇੱਕ ਨਾ ਬਾਈ ਇਕੱਲੇ ਖੁਰਲੀਆਂ ਬੱਕਰੀਆਂ ਦੇ ਨਹੀਂ ਬਣਾਉਂਦੇ, ਮੇਮਣਿਆਂ ਦੇ ਵੀ ਬਣਾਉਂਦੇ ਨੇ ਬਾਈ ਜੀ।
ਠੀਕ ਹੈ ਜੀ। ਬੱਚਿਆਂ ਵਾਸਤੇ ਜੋ ਵੀ ਜਿਵੇਂ।
ਹਾਂ, ਮੇਮਣੇ ਜਿਹੜੇ ਛੋਟੇ ਹੁੰਦੇ ਨੇ ਆਪਣੇ 2 ਤੋਂ ਲੈ ਕੇ 3 ਮਹੀਨੇ ਦੇ, 4, 5, 6 ਤੱਕ ਦੇ, ਉਹਨਾਂ ਦੇ ਬਾਈ ਜੀ ਖੁਰਲੀਆਂ ਬਣਾਉਂਦੇ ਨੇ।
ਹਾਂ
ਬਹੁਤ ਵਧੀਆ ਕੰਮ ਆ ਬਾਈ ਲਵੇ, ਆਪਦੇ ਲਈ ਵੀ ਬੱਕਰੀਆਂ ਨੇ, ਬਹੁਤ ਸ਼ੌਂਕ ਦਾ ਕੰਮ ਕਰਦੇ ਨੇ।
ਹਾਂ, ਬਾਕੀ ਐ ਵੀਰੇ ਬੜੀ ਛੋਟੀ ਜਿੰਨਾ ਵੀ ਸਾਈਜ਼ ਅਗਲੇ ਨੇ ਤਿਆਰ ਕਰਾਉਣੇ ਉਹ ਵੀ ਕਰ ਦਾਂਗੇ।
ਤੁਸੀਂ ਵੀ ਵੀਰੇ।
ਕਈ ਵਾਰੀ ਐਂ ਹੁੰਦਾ ਅਗਲੇ ਦੇ ਫਾਰਮ 'ਚ ਜਗ੍ਹਾ ਉਨੀ ਹੁੰਦੀ ਆ, ਅਸੀਂ ਉਹ ਸਾਈਜ਼ ਵੀ ਤਿਆਰ ਕਰਾਂਗੇ ਫਾਰਮ ਦੇ ਹਿਸਾਬ ਨਾਲ।
ਓਕੇ। ਓਕੇ ਬਾਈ ਜੀ।
ਬੜੀ ਛੋਟੀ ਜਿਵੇਂ ਕਰਾਉਣੀ ਆ ਉਹ ਕਰ ਸਕਦਾ, ਹੈਵੀ, ਪਤਲੀ, ਮੋਟੀ, ਚੌੜੀ, ਜਿੰਨੀ ਮਰਜ਼ੀ ਕਰਵਾ ਲਵੇ।
ਠੀਕ ਹੈ ਜੀ। ਓਕੇ ਲਓ। ਓਕੇ ਬਾਈ ਜੀ। ਲਓ ਬਾਈ ਜੀ, ਤੁਸੀਂ ਬਾਈ ਪੰਮੇ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ। ਕਈਆਂ ਜੀ ਤੁਹਾਨੂੰ ਚੀਜ਼ ਦੀ ਲੋੜ ਹੋਈ, ਕਈਆਂ ਜੀ ਤੁਸੀਂ ਖੁਰਲੀ ਬਣਵਾਉਣੀ ਆ, ਤੁਸੀਂ ਬਣਵਾ ਸਕਦੇ ਹੋ। ਓਕੇ ਬਾਈ, ਧੰਨਵਾਦ।
ਓਕੇ।
ਧੰਨਵਾਦ ਬਾਈ ਜੀ।